ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਲਗਭਗ ਮਹੀਨਾ ਸਵਾ ਮਹੀਨਾ ਪਹਿਲਾਂ ਦੀ ਗੱਲ ਆ, ਜਦੋਂ ਮੇਰੀ ਮਦਰ ਡਿਊਟੀ ਤੋਂ ਆ ਰਹੇ ਸੀ ਤਾਂ ਉਹਨਾਂ ਦਾ ਜਿਹੜਾ ਪਰਸ ਰਾਹ 'ਚੋਂ ਕੋਈ ਸ਼ਰਾਰਤੀ ਅਨਸਰ ਖੋਹ ਕੇ ਭੱਜ ਗਏ ਸੀ। ਸੋ ਪੁਲਿਸ ਦੀ ਤਾਂ ਬਹੁਤ ਵੱਡੀ ਇਹਦੇ ਵਿੱਚ ਫੇਲੀਅਰ ਰਹੀ ਆ, ਕਿਉਂਕਿ ਪੁਲਿਸ ਤਾਂ ਚੋਰ ਨੂੰ ਫੜਨ ਦੇ ਵਿੱਚ ਅਸਫਲ ਨਹੀਂ ਰਹੀ। ਇਹ ਮੈਨੂੰ ਗਿਲਾ ਬਹੁਤ ਵੱਡਾ ਪ੍ਰਸ਼ਾਸਨ ਤੇ ਰਹੂਗਾ, ਕਿਉਂਕਿ ਇਸ ਤੋਂ ਪਹਿਲਾਂ ਚਾਰ ਸਾਡੇ ਤੇ ਇਸ ਤਰ੍ਹਾਂ ਦੇ ਹਮਲੇ ਹੋ ਚੁੱਕੇ ਸੀ ਜਿਨ੍ਹਾਂ ਦੇ ਵਿੱਚ ਪੁਲਿਸ ਬੰਦੇ ਟਰੇਸ ਨਹੀਂ ਕਰ ਸਕੀ। ਤੇ ਮੈਂ ਅੱਜ ਇਹ ਵੀ ਦੱਸਦਾ ਕਿ 7 ਸਾਲ ਬਾਅਦ ਇੱਕ ਬੰਦਾ ਲੁਧਿਆਣੇ ਤੋਂ ਟਰੇਸ ਹੋਇਆ ਸੀ। ਚਲੋ ਉਹਦੇ ਲਈ ਮੈਂ thank you ਕਰਦੀ ਹਾਂ ਜਿਹੜਾ ਸਤਪਾਲ ਸਿੰਘ ਵੀਰ ਜੀ ਹੋਰਾਂ ਨੇ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਠੱਠਾ ਚੌਂਕੀ ਵਾਲਿਆਂ ਨੇ ਉਹ ਬੰਦਾ ਅਰੈਸਟ ਕੀਤਾ ਸੀ। ਸੋ ਅੱਜ ਇਹ ਭਰਾ ਵਿਚਾਰੇ ਜਿਹੜੇ ਇਹਨਾਂ ਨੂੰ ਇਹ ਕਾਗਜ਼ ਆ ਜਿਹੜੇ ਕਿਹੜੀ ਜਗ੍ਹਾ ਤੋਂ ਮਿਲੇ ਆ ਵੀਰ ਜੀ? ਜੀਰੇ ਦੇ ਕੋਲੋਂ, ਕਲੋਨੀਆਂ ਜੀਰੇ ਦੇ ਕੋਲੇ ਜਿਹੜਾ ਹਰੀ ਸਿੰਘ ਦਾ ਘਰ ਆ ਜਿਹੜਾ, ਉਹਦੀ ਪਿਛਲੀ ਬੈਕ ਸਾਈਡ ਤੋਂ ਵਿਚਾਰਿਆਂ ਨੂੰ ਇੱਕ ਬੇਰੀ ਦੇ ਉੱਤੇ ਪਰਸ ਆ ਜਿਹੜਾ ਉਹ ਪਾਟ ਕੇ ਟੰਗਿਆ ਹੋਇਆ ਮਿਲਿਆ ਤੇ ਆ ਕਾਗਜ਼ ਮਦਰ ਮੇਰਿਆਂ ਦੇ ਖਿਲਰੇ ਹੋਏ ਮਿਲੇ ਆ। ਸੋ ਇਹਨਾਂ ਵੀਰਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਆ। ਜਿੱਥੇ ਉਹ ਵੀਰ ਸੀ ਜਿਹਨੇ ਕਹਿੰਦੇ ਹੁੰਦੇ ਆ ਵੀ ਸਾਰਾ ਸਫਾਇਆ ਹੀ ਕਰਤਾ ਸੀ, ਕਿਉਂਕਿ ਮੇਰੀ ਮਦਰ ਦੀ ਵਿਚਾਰੀ ਦੀ ਸਰਵਿਸ ਬੁੱਕ ਸਾਰਾ ਕੁਝ ਸੀ ਇਹਦੇ ਵਿੱਚ ਤੇ ਅਸੀਂ ਬਹੁਤ ਟੈਨਸ਼ਨ 'ਚ ਸੀਗੇ ਕਿ ਵੀ ਇਨ ਫਿਊਚਰ ਅਸੀਂ ਇੰਨੇ ਪੇਪਰ ਕਿੱਥੋਂ ਇਕੱਠੇ ਕਰਾਂਗੇ। ਪਰ ਅਸੀਂ ਧੰਨਵਾਦ ਕਰਦੇ ਹਾਂ, ਜਿੱਥੇ ਇੱਕ ਚੋਰ ਨੇ ਤਾਂ ਚੋਰੀ ਕੀਤੀ, ਉਹਨੇ ਸਾਡਾ ਬਹੁਤ ਵੱਡਾ ਨੁਕਸਾਨ ਕੀਤਾ, ਪਰ ਮੈਂ ਇੱਕ ਗੱਲ ਕਹਿੰਦੀ ਹਾਂ ਕਿ ਸਾਡਾ ਪਰਿਵਾਰ ਜੇ ਲੋਕਾਂ ਪ੍ਰਤੀ ਇਮਾਨਦਾਰ ਸੀ ਤਾਂ ਪ੍ਰਮਾਤਮਾ ਵੀ ਸਾਡੇ ਨਾਲ ਗਲਤ ਨਹੀਂ ਹੋਣ ਦਿੰਦਾ। ਇਹਨਾਂ ਭਰਾਵਾਂ ਦੇ ਵਿੱਚ ਰੱਬ ਵਸਿਆ ਤੇ ਅੱਜ ਅਸੀਂ ਇੱਕ ਮਰਗ ਦੇ ਭੋਗ ਤੇ ਸੀ, ਉੱਥੇ ਬਾਈ ਜੀ ਹੋਰਾਂ ਦੀ ਸਾਨੂੰ ਕਾਲ ਗਈ ਕਿ ਇਸ ਤਰ੍ਹਾਂ ਕਰਕੇ ਤੁਹਾਡਾ ਕੋਈ ਕਾਗਜ਼ ਗੁੰਮੇ ਆ ਜਾਂ ਕੁਛ। ਫਿਰ ਅਸੀਂ ਦੱਸਿਆ ਨਹੀਂ, ਇਕੱਲੇ ਕਾਗਜ਼ ਨਹੀਂ ਸੀ, ਸਾਡਾ ਪੂਰਾ ਪਰਸ ਸੀ। ਉਹ ਕਹਿੰਦੇ ਜੀ ਪਰਸ ਤਾਂ ਫਾੜਿਆ ਪਿਆ, ਪਰ ਇਹ ਨੌਜਵਾਨ ਵੀਰ ਮੇਰੇ ਜਿਹੜੇ ਘਰੇ ਇਹ ਕਾਗਜ਼ ਦੇਣ ਵਾਸਤੇ ਆਏ ਆ, ਸੋ ਅਸੀਂ ਤਹਿ ਦਿਲੋਂ ਇਹਨਾਂ ਭਰਾਵਾਂ ਦਾ ਧੰਨਵਾਦ ਕਰਦੇ ਹਾਂ। ਸੋ ਨਾਲ ਉਹਨਾਂ ਵੀਰਾਂ ਦਾ ਵੀ ਧੰਨਵਾਦ ਆ ਕਿ ਮੇਰੇ ਫਾਦਰ ਸਾਹਿਬ ਦਾ ਵੀ ਦੋ ਵਾਰ ਬਟੂਆ ਜਿਹੜਾ ਉਹ ਲੈ ਗਏ ਸੀ, ਜੇਬ ਕੱਟ ਕੇ ਹੀ ਲੈ ਗਏ ਸੀ, ਮੰਮੀ ਨੂੰ ਡਿਊਟੀ ਦੌਰਾਨ ਚੜਾਉਣ ਗਏ ਸੀ। ਉਹ ਵੀ ਜਿਹੜੇ ਇੱਕ ਮੋਗੇ ਦਾ ਪਰਿਵਾਰ ਸੀ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਇੱਕ ਬੋੜਿਆਂ ਦਾ ਪਰਿਵਾਰ ਸੀ। ਚਲੋ ਪੈਸੇ ਤਾਂ ਸਾਡੇ ਗਏ, ਇੱਧਰ ਵੀ 20,000 ਰੁਪਏ ਦਾ ਸਾਡਾ ਲਾਸ ਹੋਇਆ, ਉਧਰ ਵੀ ਫਾਦਰ ਸਾਹਿਬ ਕੋਲੇ ਘੱਟੋ ਘੱਟ 1200-1300 ਰੁਪਈਆ ਇੱਕ ਇੱਕ ਵਾਰੀ ਦੇ ਵਾਲਟ 'ਚ ਹੁੰਦਾ ਸੀਗਾ। ਉਹ ਚਲੋ ਸਾਨੂੰ ਪੈਸੇ ਦੀ ਕੋਈ ਨਹੀਂ, ਪਰ ਜਿਹੜੇ ਡਾਕੂਮੈਂਟ ਲਈ ਸਾਨੂੰ ਜੱਦੋ-ਜਹਿਦ ਕਰਨੀ। ਇਹ ਤੇ ਮੈਂ ਚੋਰਾਂ ਦੇ ਗਰੋਹ ਵੀਰਾਂ ਨੂੰ ਵੀ ਇੱਕ ਬੇਨਤੀ ਕਰਦੀ ਆ, ਭਲਿਓ ਮਾਨਸੋ, ਮੈਨੂੰ ਪਤਾ ਤੁਸੀਂ ਸਾਰੇ ਨਸ਼ੇ ਦੀ ਲੋਰ 'ਚ ਚੋਰੀਆਂ ਕਰਦੇ ਹੋ, ਨਸ਼ੇ ਦੀ ਪੂਰਤੀ ਕਰਨ ਲਈ ਕਰਦੇ ਹੋ। ਪਹਿਲੀ ਗੱਲ ਤਾਂ ਨਸ਼ਾ ਇੱਕ ਕਲੰਕ ਆ, ਇਹ ਉਹ ਅੰਬਰ ਵੇਲ ਆ ਜਿਹਨੇ ਘਰਾਂ ਦੇ ਘਰ ਬਰਬਾਦ ਕਰਤੇ। ਤੁਸੀਂ ਨਸ਼ਾ ਛੱਡੋ, ਪਰ ਜੇ ਕਿਤੇ ਤੁਸੀਂ ਫੇਰ ਵੀ ਇਸ ਤਰ੍ਹਾਂ ਚੋਰੀਆਂ ਕਰਦੇ ਹੋ ਨਾ, ਰੱਬ ਦਾ ਵਾਸਤਾ ਉਹਨਾਂ ਪਰਿਵਾਰਾਂ ਦੇ ਜਿਹੜੇ ਵਿੱਚ ਨਿੱਜੀ ਦਸਤਾਵੇਜ਼ ਹੁੰਦੇ ਆ, ਉਹ ਜ਼ਰੂਰ ਕਿਸੇ ਜਾਣ ਪਛਾਣ ਵਾਲੀ ਜਗ੍ਹਾ ਤੇ ਸੁੱਟ ਦਿਆ ਕਰੋ, ਜਿੱਥੋਂ ਕੋਈ ਭਲਾ ਮਾਨਸ ਇਹਨਾਂ ਵਰਗਾ ਬੰਦਾ ਆ ਕੇ ਆ ਜਿਹੜਾ ਉਹਨਾਂ ਤੱਕ ਪਹੁੰਚਦੇ ਕਰ ਦਿਆ ਕਰੇ। ਸੋ ਇਹਨਾਂ ਵੀਰਾਂ ਦੀ ਮੈਂ ਬਹੁਤ ਬਹੁਤ ਧੰਨਵਾਦੀ ਆ ਤੇ ਨਾਲ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੀ ਆ ਕਿ ਤੁਹਾਡੀ ਬਹੁਤ ਵੱਡੀ ਫੇਲੀਅਰ ਰਹੀ ਆ, ਖਾਸ ਤੌਰ ਤੇ ਸਦਰ ਥਾਣਾ ਜੀਰੇ ਦੀ ਬਹੁਤ ਵੱਡੀ ਫੇਲੀਅਰ ਰਹੀ ਆ, ਕਿਉਂਕਿ ਅੱਗੇ ਵੀ ਮਦਰ ਦੇ ਡਿਊਟੀ ਦੌਰਾਨ ਆਉਂਦਿਆਂ ਹਾਦਸਾ ਵਾਪਰਿਆ ਸੀ, ਇਹਨਾਂ ਦੇ ਕੰਨਾਂ ਦੀਆਂ ਵਾਲੀਆਂ ਲੈ ਗਏ।
ਚਾਰ ਮੁਲਾਜ਼ਮ ਚੌਵਾਂ ਸਟਾਫਾਂ ਦੇ, ਚੌਵਾਂ ਸਟਾਫਾਂ ਦੇ ਲੈ ਗਏ ਪਰਸ।
ਤੇ ਇਹਨਾਂ ਦਿਨਾਂ ਦੇ ਵਿੱਚ ਵਿੱਚ ਜੇ ਮੈਂ ਸਦਰ ਥਾਣਾ ਜੀਰਾ ਨੂੰ ਦੱਸਣਾ ਚਾਹਾਂ, ਚਾਰ ਸਟਾਫਾਂ ਦੇ ਜਿਹੜੇ ਪਰਸ ਆ ਉਹ ਜਿਹੜੇ ਇਸ ਤਰ੍ਹਾਂ ਦੇ ਤਸਕਰ ਆ ਉਹ ਲਿਜਾ ਚੁੱਕੇ ਨੇ, ਤੇ ਪਰ ਪੁਲਿਸ ਨੇ ਕਦੇ ਵੀ ਅੱਜ ਤੱਕ ਕੋਈ ਵੀ ਬੰਦਾ ਅਰੈਸਟ ਨਹੀਂ ਕੀਤਾ। ਇੱਕ ਮੈਂ ਆ ਰਹੀ ਸੀ, ਵਿਚਾਰਾ ਬਜ਼ੁਰਗ 2.5 ਲੱਖ ਰੁਪਈਆ ਕਢਾ ਕੇ ਬੈਂਕ ਦੇ ਵਿੱਚੋਂ ਆ ਰਿਹਾ ਸੀ ਤੇ ਗਾਰਾ ਭਰ ਕੇ ਉਹਦੇ ਮੂੰਹ ਤੇ ਮਾਰ ਕੇ ਬਜ਼ੁਰਗ ਦੇ, ਤੇ ਉਹਦਾ ਵਿਚਾਰੇ ਦਾ 2.5 ਦਾ 2.5 ਲੱਖ ਲੈ ਕੇ ਉੱਡ ਗਏ। ਤੇ ਉਲਟਾ ਮੈਂ ਇੱਕ ਨਿਸ਼ਾਨਾ ਪੁਲਿਸ ਦਾ ਜ਼ਰੂਰ ਸਹੀ ਰਿਹਾ, ਇਹ ਤੇ ਮੈਂ ਇੱਕ ਗੱਲ ਕਹਿ ਦਾਂ, ਕਿਉਂਕਿ ਉਸੇ ਰੋਡ ਤੋਂ ਬਰਾਮਦ ਹੋਏ ਆ ਜਿੱਧਰ ਦਾ ਪੁਲਿਸ ਨੇ ਬੰਦਾ ਕਿਹਾ ਸੀ ਵੀ ਕੋਠਿਆਂ ਦਾ ਹੋਊਗਾ ਸ਼ਾਇਦ ਯਾਰ ਕੋਈ। ਜਦੋਂ ਡੈਡੀ ਦਾ ਪਰਸ ਚੋਰੀ ਹੋਇਆ ਸੀ ਤਾਂ ਉਦੋਂ ਉਹਨਾਂ ਨੇ ਕਿਹਾ ਸੀ ਬੋੜਿਆਂ ਦਾ, ਡੀਐਸਪੀ ਸਾਹਿਬ ਨੇ ਉਦੋਂ ਕਿਹਾ ਸੀ, ਇੱਥੇ ਪਲਵਿੰਦਰ ਸਿੰਘ ਹੁੰਦੇ ਸੀ, ਕਹਿੰਦੇ ਬੰਦੇ ਤਾਂ ਯਾਰ ਬੋੜਿਆਂ ਦੇ ਲੱਗਦੇ। ਅੱਧੇ ਘੰਟੇ ਬਾਅਦ ਸਾਨੂੰ ਫੋਨ ਆ ਗਿਆ ਸੀ ਕਿ ਬੋੜੀ ਸਾਡਾ ਪਰਸ ਪਿਆ, ਤੇ ਅੱਜ ਵੀ ਉਹੀ ਚੀਜ਼ ਸਾਹਮਣੇ ਆਈ ਆ। ਸੋ ਮੈਂ ਉਹਨਾਂ ਨੂੰ ਕਹਿੰਦੀ, ਭਰਾਵੋ, ਕਦੇ ਵੀ ਕਿਸੇ ਦੇ ਨਾਲ ਖਿਲਵਾੜ ਨਾ ਕਰੋ। ਜਦੋਂ ਤੁਸੀਂ ਪਰਸ ਖੋਹ ਕੇ ਭੱਜਦੇ ਹੋ, ਕਿਸੇ ਦੀ ਜਾਨ ਵੀ ਤੁਸੀਂ ਲੈ ਸਕਦੇ ਹੋ ਤੇ ਜਾਨ ਬਹੁਤ ਕੀਮਤੀ ਹੁੰਦੀ ਆ। ਧੰਨਵਾਦ ਜੀ।